ਜਿਸ ਦਾ ਨਬੂਦਬੂ ਸਵਾਗਤ ਮਿਸਟਰ ਪੁਲਿਸ ਅਮਸਾ ਦੀ ਉਸ ਤੇ ਦੀ ਅੱਜ ਫਿਰ ਇੱਕ ਵਾਰ ਇਸ ਸਾਹਮਣੇ ਗੈਰ ਕਾਨੂੰਨੀ ਹਥਿਆਰਾਂ ਦੇ ਨੈੱਟਵਰਕ ਦਾ ਕੀਤਾ ਪਰਦਾਫਾਸ਼ ਤਿੰਨ ਮੁਲਜ਼ਮਾਂ ਨੂੰ ਹਥਿਆਰਾਂ ਦੀ ਵੱਡੀ ਖੇਪ ਸਮੇਤ ਕੀਤਾ ਕਾਬੂ ਇਹ ਗ੍ਰਿਫਤਾਰੀਆਂ ਖੂਬ ਸੂਚਨਾ ਦੇ ਆਧਾਰ ਤੇ ਗੁੰਮਟਾਲਾ ਚੌਕ ਤੇ ਨਾਕਾ ਬੰਦਿਤ ਦਰਨ ਕੀਤੀਆਂ ਗਈਆਂ ਸ਼੍ਰੀ ਆਲਮ ਵਿਜੈ ਸਿੰਘ ਡੀਸੀਪੀ ਲੋਅ ਐਂਡ ਡੂ ਲੋ ਕੀਤੀ ਗਈ ਪ੍ਰਸਾਰਤ ਦੇ ਦੰਦ ਦਿੱਤੀ ਵੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਅਮਸਾ ਟੂੜੇ ਤੋਂ ਪ੍ਰਦੀਪ ਸ਼ਰਮਾ ਦੀ ਖਾਸ ਰਿਪੋਰਟ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਦਾਗੌਰ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਦੇਸ਼ਾ ਨਿਰਦੇਸ਼ ਛੇਟ ਪੀਐਸ ਕੈਂਟ ਐਸਐਚਓ ਸ਼੍ਰੀ ਜਤਿੰਦਰ ਸਿੰਘ ਏਸੀਪੀ ਵੈਸਟ ਸ਼੍ਰੀ ਸ਼ਬਦਰਸ਼ਨ ਜੀ ਏਡੀਸੀਪੀ 2 ਸ੍ਰੀ ਹਰਪਾਲ ਸਿੰਘ ਜੀ ਇਹਨਾਂ ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਹੈ ਜਿਨ੍ਹਾਂ ਦਾ ਜਿਨ੍ਹਾਂ ਦਾ ਨਾਮ ਹੈ ਗੁਰਪਿੰਦਰ ਸਿੰਘ ਬਿਆਨ ਸਿੰਘ ਤੇ ਜਯਦਵੀਰ ਸਿੰਘ ਗੁਰਪਿੰਦਰ ਸਿੰਘ ਦੀ ਉਮਰ ਤਕਰੀਬਨ 30 ਸਾਲ ਹੈ ਬਿਆਨ ਸਿੰਘ ਲਾਇਸ ਸਾਜਨ ਉਹਦੀ ਉਮਰ ਤਕਰੀਬਨ 23 ਸਾਲ ਹੈ ਤੇ ਜਯਦਵੀਰ ਸਿੰਘ ਦੀ ਵੀ ਲਾਇਸ ਯੋਧਾ ਇਹਦੀ ਉਮਰ ਤਕਰੀਬਨ 33 ਸਾਲ ਹੈਗੀ ਹੈ ਜੀ ਐ 13 ਤੇ 9 2025 ਨੂੰ ਨਟਪੀਰ ਸਾਹਿਬ ਲਾਗੇ ਮਓਪੀਏ ਸਕੈਂਡਲ ਦੀ ਟੀਮ ਨੇ ਨਕਲ ਆਇਆ ਸੀਗਾ ਤੇ ਇਹਨਾਂ ਨੇ ਗੱਡੀ ਨੂੰ ਹੱਥ ਦਿੱਤਾ ਤੇ ਉਹ ਗੱਡੀ ਜਿਹੜਾ ਬੰਦਾ ਚਲਾ ਰਿਹਾ ਸੀ ਜਿਹਦਾ ਨਾਮ ਹੈ ਯੁਧਵੀਰ ਸਿੰਘ ਉਹ ਭਜਾ ਕੇ ਲੈ ਗਿਆ ਤੇ ਪੁਲਿਸ ਪਾਰਟੀ ਨੇ ਚੇਸ ਕਰਕੇ ਤੇ ਰਿਆਲਟੋ ਚੌਂਕ ਲਾਗੇ ਗੱਡੀ ਘੇਰੀ ਤੇ ਜਿਵੇਂ ਗੱਡੀ ਦੀ ਸਰਚ ਕੀਤੀ ਤੇ ਉਹਦੇ ਚੋਂ ਆਪਣਾ ਹੈਰੋਇਨ ਮਿਲੀ 82 ਗ੍ਰਾਮ ਤੇ 13 9 2025 ਨੂੰ ਆਪਣਾ ਪੀਐਸ ਕੈਂਟੇਜ ਯੁਧਵੀਰ ਦੇ ਖਿਲਾਫ ਪਰਚਾ 28 ਗ੍ਰਾਮ ਹੀਰੋਇਨ ਦਾ ਪਰਚਾ ਹੋਇਆ ਤੇ ਪੁੱਛਗੇ ਚਤੇ ਕਿ ਬੈਕਵਰਡ ਫੋਰਵਰਡਡ ਲਿੰਕੇजेस ਐ ਐਕਸਪਲੋਰ ਕਰਨ ਤੇ ਉਹਨੇ ਦੱਸਿਆ ਕਿ ਮੇਰਾ ਇੱਕ ਸਾਥੀ ਹੈ ਬਿਆਨ ਸਿੰਘ ਉਹਨੇ ਉਹਨੂੰ ਫੜਾਇਆ ਤੇ ਗੁੰਮਟਾਲਾ ਚੌਂਕ ਲੱਗੇ ਬਿਆਨ ਸਿੰਘ ਕੋਲੋਂ ਗੱਡੀ ਚੋਂ ਇੱਕ ਦੇਸੀ ਕਟਾ ਰਿਕਵਰ ਹੋਇਆ ਤੇ ਜਦੋਂ ਦੇਸੀ ਕਟਾ ਰਿਕਵਰ ਹੋਇਆ ਤੇ ਥਾਣਾ ਕੈਂਟੇਜ 196 ਨੰਬਰ ਐਫ ਆਈ ਆਰ ਰਿਸਟਰ ਹੋਈ ਅੰਡਰ ਸੈਕਸ਼ਨ 25 54 59 ਆਮ ਐਕਟ 14 9 2025 ਨੂੰ ਤੇ ਜਦੋਂ ਹੋਰ ਪੁੱਛਗិច្ច ਕੀਤੀ ਤਾਂ ਆਪਣਾ ਤੇ ਜਿਹੜੀ ਬਿਆਨ ਸਿੰਘ ਦੀ ਕਾਰ ਸੀਗੀ ਸਵਿਫਟ ਕਾਰ ਉਹ ਵੀ ਅਸੀਂ ਰਿਕਵਰ ਕੀਤੀ ਤੇ ਉਸ ਤੋਂ ਬਾਅਦ ਜਦੋਂ ਕਾਰ ਰਿਕਵਰ ਹੋ ਗਈ ਤੇ ਉਹਨੇ ਦੋ ਹੋਰ ਪਿਸਟਲ ਆਪਣੇ ਬਰਾਮਦ ਕਰਾਏ ਉਹਦੇ ਚੋਂ ਇੱਕ 32 ਬੋਰ ਦਾ ਰਵਲਵਰ ਤੇ ਇੱਕ 32 ਬੋਰ ਦਾ ਪਿਸਟਲ ਵੀ ਰਿਕਵਰ ਹੋਇਆ ਤੇ ਇਸ ਤੋਂ ਇਲਾਵਾ ਆਪਣਾ ਬਿਆਨ ਸਿੰਘ ਨੇ ਹੋਰ ਦੱਸਿਆ ਕਿ ਯੁਧਵੀਰ ਵੀ ਵਿੱਚ ਇਨਵੋਲਡ ਹੈ ਤੇ ਯੁਧਵੀਰ ਕੋਲੋਂ ਵੀ ਅਸੀਂ ਉਸ ਤੋਂ ਬਾਅਦ ਤਿੰਨ ਪਿਸਟਲ ਹੋਰ 32 ਬੋਰ ਦੇ ਰਿਕਵਰ ਕੀਤੇ ਤੇ ਉਹਦੇ ਨਾਲ ਨਾਲ ਅਸੀਂ ਦੋ ਲਾਈਫ ਕੈਟਰੀਜਸ ਵੀ ਰਿਕਵਰ ਕੀਤੇ ਆ ਤਿੰਨ ਤੇ 315 ਬੋਰ ਦੇ ਤੇ 32 ਬੋਰ ਦੇ ਵੀ ਤੇ ਇਸ ਤੋਂ ਇਲਾਵਾ ਜਿਹੜਾ ਗੁਰਪਿੰਦਰ ਸਿੰਘ ਹੈ ਅਲਾਇਸ ਸਾਜਨ ਅਲਾਇਸ ਗਿਆਨੀ ਇਹਨੂੰ ਵੀ ਅਸੀਂ 120B ਚ ਰੱਖਿਆ ਕਿਉਂਕਿ ਇਹਦੀ ਉਹਨਾਂ ਨਾਲ ਹੀ ਤਾਲਮੇਲ ਕਰਦਾ ਸੀ ਤੇ ਆਪਣਾ ਚਲਾਉਂਦਾ ਸੀ ਕਾਟਲ ਤੇ ਉਹ ਜਿਹੜਾ ਪਿਸਤਲ ਅਸੀਂ ਰਿਕਵਰ ਕੀਤਾ ਸੀ ਯੁਧਵੀਰ ਤੋਂ ਉਹ ਕੁਝ ਦਿਨ ਇਹਦੇ ਕੋਲ ਗੁਰਪਿੰਦਰ ਸਿੰਘ ਕੋਲ ਵੀ ਰਿਹਾ ਸੀਗਾ ਤੇ ਜਿਹੜੇ ਐ ਤਿੰਨੋਂ ਹੈਗੇ ਆ ਉਮਰ ਜਿਵੇਂ ਮੈਂ ਤੁਹਾਨੂੰ ਦੱਸਿਆ 23 ਤੋਂ 33 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਇਹ ਜਿਹੜਾ ਬਿਆਨ ਸਿੰਘ ਹੈ ਇਹਦੇ ਉੱਪਰ ਆਲਰੇਡੀ ਤਿੰਨ ਮੁਕਦਮੇ ਦਰਜ ਹੈਗੇ ਆ ਤੇ ਜਿਹੜਾ ਯੁਧਵੀਰ ਹੈ ਉਹਦੇ ਉੱਪਰ ਵੀ ਚਾਰ ਮੁਕਦਮੇ ਦਰਜ ਹੈਗੇ ਆ ਤੇ ਜਿਹੜਾ ਸਾਜਨ ਹੈ ਉਹਦੇ ਉੱਪਰ ਫਿਲਹਾਲ ਕੋਈ ਵੀ ਮੁਕਦਮਾ ਦਰਜ ਨਹੀਂ ਸਗੇ ਪਹਿਲਾ ਮੁਕਦਮਾ ਉਹਦੇ ਤੇ ਦਰਜ ਹੋਇਆ ਜੀ ਤੇ ਜਿਹੜਾ ਆ ਹੈਗਾ ਬਿਆਨ ਉਹ ਸਕਰਾਪ ਦਾ ਬਿਜ਼ਨਸ ਕਰਦਾ ਹੈ ਤੇ ਜਿਹੜਾ ਆ ਹੈਗਾ ਯੋਧਾ ਯੁਧਵੀਰ ਸਿੰਘ ਉਹ ਟੈਕਸੀ ਡਰਾਈਵਰ ਦਾ ਬਿਜ਼ਨਸ ਕਰਦਾ ਹੈ ਤੇ ਇਹ ਥੋੜਾ ਹੀ ਪੜਿਆ ਜੀ ਜਿਵੇਂ 10 12ਵੀਂ ਤੇ 5ਵੀਂ ਕਲਾਸ ਤੱਕ ਹੀ ਆ ਸਾਰੇ ਪੜੇ ਆ